ਨ ਭਾਈ ਏਕੋ ਸਹਾਈ ਰਾਮ ਹੈ। ਜਿੱਥੇ ਵੈਦ ਡਾਕਟਰ ਭੈਣ ਭਾਈ ਸਾਰੇ ਜਵਾਬ ਦੇ ਜਾਣ, ਉੱਥੇ ਉਹ ਰਾਮ ਸਭਨਾਂ ਚ ਰਮਿਆ ਹੋਇਆ ਮਾਲਕ ਵਾਹਿਗੁਰੂ ਸਹਾਈ ਹੁੰਦਾ ਹੈ। ਧੰਨ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਰਾਮ ਦਾ ਅਰਥ ਮੈਂ ਸਪਸ਼ਟ ਕਰਦਿਆਂ ਕੁਝ ਕੁ ਥਾਵਾਂ ਤੇ ਰਾਮ ਅਯੋਧਿਆ ਦੇ ਰਾਜੇ ਦਸ਼ਰਥ ਦੇ ਪੁੱਤਰ ਉਹਨੂੰ ਸੰਬੋਧਨ ਕੀਤਾ ਹੈ, ਪਰ ਜ਼ਿਆਦਾਤਰ ਹਜ਼ਾਰਾਂ ਵਾਰ ਜਿਹੜਾ ਰਾਮ ਆਇਆ ਉਹ ਰਾਮ ਉਸ ਮਾਲਕ ਪਰਮੇਸ਼ਰ ਵਾਸਤੇ ਹੈ। ਜਿਵੇਂ ਉਹਦੇ ਅਨੇਕਾਂ ਨਾਮ ਨੇ, ਮਾਧੋ ਹੈ, ਗੋਪਾਲ ਹੈ, ਗੁਸਾਈ ਹੈ, ਬੀਠਲ ਹੈ, ਉਸੇ ਤਰ੍ਹਾਂ ਰਾਮ ਵੀ ਉਹਦਾ ਇੱਕ ਨਾਮ ਹੈ, ਭਾਵ ਕਣ ਕਣ ਵਿੱਚ ਰਮਿਆ ਹੋਇਆ ਉਹ ਮਾਲਕ ਪਰਮੇਸ਼ਰ ਵਾਹਿਗੁਰੂ। ਏਕੋ ਸਹਾਈ ਰਾਮ ਹੈ, ਇੱਥੇ ਉਸ ਰਾਮ ਦੀ ਗੱਲ ਹੋ ਰਹੀ ਹੈ ਜਿਹੜਾ ਸਭਨਾਂ 'ਚ ਰਮਿਆ ਹੋਇਆ। ਜਿੱਥੇ ਰਾਮ ਗਏ ਉਹ ਰਾਵਣ ਗਏ, ਉੱਥੇ ਦੂਸਰੇ ਰਾਮ ਦੀ ਗੱਲ ਹੋ ਰਹੀ ਹੈ। ਇਹ ਥੋੜ੍ਹਾ ਜਿਹਾ ਅੰਤਰ ਅਸੀਂ ਆਪ ਸਮਝਣਾ ਹੈ। ਸੋ ਆਓ ਜੋ ਪ੍ਰਕਰਨ ਆਪਾਂ ਸ਼ੁਰੂ ਕੀਤਾ ਹੈ, ਜਹ ਮਾਤ ਪਿਤਾ ਸੁਤ ਭਾਈ ਨਾ ਪਹੁੰਚੈ ਤਹਾਂ ਤਹਾਂ ਤੂੰ ਰੱਖਾ। ਜਿੱਥੇ ਕਿਸੇ ਦੀ ਵੀ ਹੋਰ ਪਹੁੰਚ ਨਹੀਂ ਹੋ ਸਕਦੀ, ਤੂੰ ਉੱਥੇ ਉੱਥੇ ਵੀ ਰੱਖਿਆ ਕਰਦਾ। ਉੱਥੇ ਤਾਂ ਭਾਵ ਕਿੱਥੇ ਨਹੀਂ ਪਹੁੰਚ ਹੋ ਸਕਦੀ, ਜਿਹੜੀ ਦੀਰਘ ਥਾਂ ਹੈ, ਜਿਹੜੀ ਔਖੀ ਥਾਂ ਹੈ, ਅਪਹੁੰਚ ਹੈ, ਉਹ ਕਿਹੜੀ ਹੈ? ਉਹ ਹੈ ਮਾਂ ਦਾ ਗਰਭ। ਮਾਂ ਦੇ ਗਰਭ ਵਿੱਚ ਕੋਈ ਸਹਾਈ ਨਹੀਂ ਹੋ ਸਕਦਾ ਇੱਕ ਪਰਮੇਸ਼ਰ ਵਾਹਿਗੁਰੂ ਤੋਂ ਬਿਨਾਂ, ਉਹ ਉੱਥੇ ਵੀ ਰੱਖਿਆ ਕਰਦਾ। ਤਿੱਥੈ ਤੂੰ ਸਮਰੱਥ ਜਿੱਥੈ ਕੋਈ ਨਹੀਂ, ਤੂੰ ਉੱਥੇ ਹੀ ਸਮਰੱਥ ਵਾਹਿਗੁਰੂ ਉੱਥੇ ਰੱਖਿਆ ਕਰਦਾ ਜਿੱਥੇ ਕੋਈ ਕਰ ਨਹੀਂ ਸਕਦਾ। ਉੱਥੇ ਤੇਰੀ ਰੱਖ ਕਿੱਥੇ ਅਗਨੀ ਉਦਰ ਮਾਹੇ, ਮਾਤਾ ਕੇ ਉਦਰ ਮੈਂ ਪ੍ਰਤਪਾਲ ਕਰੈ। ਹੁਣ ਇੰਨੀ ਪੰਕਤੀ ਪੜ੍ਹ ਕੇ ਅਸੀਂ ਉਹਦਾ ਗੁਣ, ਉਹਦੀ ਵਡਿਆਈ ਦੱਸ ਰਹੇ ਹਾਂ ਵੀ ਮਾਤਾ ਕੇ ਉਦਰ ਮੈਂ ਪ੍ਰਤਪਾਲ ਕਰੇ, ਉਹ ਮਾਂ ਦੇ ਉਦਰ ਵਿੱਚ ਸਾਡੀ ਪ੍ਰਤਪਾਲਣਾ ਕਰਦਾ ਹੈ। ਉਹ ਤਾਂ ਆਪਣਾ ਕੰਮ ਕਰੀ ਜਾ ਰਿਹਾ, ਸਾਡਾ ਕੰਮ ਕੀ ਹੈ? ਕਹਿੰਦੇ ਸੋ ਕਿਉ ਮਨੋਂ ਵਿਸਾਰੀਐ, ਅਸੀਂ ਕਿਉਂ ਉਹਨੂੰ ਭੁੱਲੀਏ, ਅਸੀਂ ਉਹਨੂੰ ਕਿਉਂ ਵਿਸਾਰੀਏ? ਦਮ ਦਮ ਸਦਾ ਸੰਭਾਲਦਾ, ਉਹ ਹਰ ਦਮ ਤੇ ਸਾਡੀ ਸੰਭਾਲ ਕਰ ਰਿਹਾ, ਸਾਨੂੰ ਦਮ ਦੇ ਰਿਹਾ, ਸਾਨੂੰ ਸਵਾਸ ਦੇ ਰਿਹਾ, ਤੇ ਫਿਰ ਸਾਡਾ ਵੀ ਕੋਈ ਦਮ ਉਹਦੀ ਯਾਦ ਤੋਂ ਬਿਨਾਂ ਬਿਰਥਾ ਨਹੀਂ ਜਾਣਾ ਚਾਹੀਦਾ, ਦਮ ਨਾ ਬਿਰਥਾ ਜਾਏ। ਉਹ ਦਮ ਦੇ ਰਿਹਾ, ਸਵਾਸ ਦੇ ਰਿਹਾ, ਜਿੱਦਣ ਉਹ ਭੁੱਲ ਗਿਆ ਨਾ ਸਵਾਸ ਦੇਣਾ, ਸਾਡਾ ਕੋਈ ਵਜੂਦ ਨਹੀਂ। ਅਸੀਂ ਮਿੱਟੀ ਦੀ ਢੇਰੀ ਹਾਂ, ਜਿੱਦਣ ਉਹ ਭੁੱਲ ਗਿਆ ਸਵਾਸ ਦੇਣਾ, ਉਹ ਦੇਈ ਜਾ ਰਿਹਾ। ਸਤਿਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਬੇਨਤੀ ਇੰਜ ਕਰੀਏ, ਜਿਹੜਾ ਸ਼ਬਦ ਮੈਂ ਆਪ ਜੀ ਨੂੰ ਸੁਣਾਉਣਾ ਹੈ, ਉਸ ਸ਼ਬਦ ਦੇ ਵਿੱਚ ਵੀ ਗੁਰੂ ਸਾਹਿਬ ਨੇ ਦੋ ਉਦਾਹਰਨਾਂ ਦੇ ਕੇ ਸਮਝਾਇਆ। ਰਾਮ ਭਾਵ ਉਹ ਮਾਲਕ ਵਾਹਿਗੁਰੂ ਪਰਮੇਸ਼ਰ। ਰਾਮ ਪਾਰਸ ਹੈ, ਰਾਮ ਚੰਦਨ ਹੈ। ਲੋਹਾ ਪਾਰਸ ਨਾਲ ਛੋਹ ਜਾਏ ਸੋਨਾ ਹੋ ਜਾਂਦਾ, ਆਮ ਲੱਕੜ ਚੰਦਨ ਦੀ ਸੰਗਤ ਨੂੰ ਮਿਲ ਜਾਏ ਤੇ ਉਹ ਵੀ ਚੰਦਨ ਬਣ ਜਾਂਦਾ। ਚੰਦਨ ਕਾ ਬਿਰਵਾ ਭਲਾ ਬੇੜਿਓ ਢਾਕ ਪਲਾਸ, ਓਏ ਵੀ ਚੰਦਨ ਹੋਏ ਰਹੇ ਬਸੇ ਜੋ ਚੰਦਨ ਪਾਸ। ਜਿਹੜੇ ਚੰਦਨ ਦੇ ਕੋਲ ਰਹਿੰਦੇ ਨੇ, ਚੰਦਨ ਦੀ ਸੰਗਤ ਜਿਹਨਾਂ ਨੂੰ ਮਿਲ ਜਾਂਦੀ, ਉਹ ਵੀ ਚੰਦਨ ਬਣ ਜਾਂਦੇ। ਉਹਨਾਂ ਵਿੱਚੋਂ ਵੀ ਉਹ ਖੁਸ਼ਬੂ, ਉਹ ਗੁਣ ਉਹਦੇ ਵਿੱਚ ਵੀ ਆ ਜਾਂਦੇ ਨੇ। ਤੇ ਜਿਹੜਾ ਉਹ ਮਾਲਕ ਪਰਮੇਸ਼ਰ ਵਾਹਿਗੁਰੂ ਸਭਨਾਂ 'ਚ ਸਭਨਾਂ 'ਚ ਰਮਿਆ ਹੋਇਆ ਨਾ, ਉਹ ਪਾਰਸ ਵੀ ਹੈ, ਚੰਦਨ ਹੈ। ਉਹ ਜੇ ਉਹ ਪਾਰਸ ਹੈ ਤੇ ਉਹ ਚੰਦਨ ਹੈ, ਤੇ ਅਸੀਂ ਕੀ ਹਾਂ? ਕਹਿੰਦੇ ਨੇ ਅਸੀਂ ਕਾਸਟ ਹਾਂ, ਇੱਕ ਮਾਮੂਲੀ ਲੱਕੜ ਹਾਂ, ਅਸੀਂ ਲੋਹੇ ਹਾਂ। ਹੁਣ ਜੇ ਅਸੀਂ ਵੀ ਲੋਹੇ ਤੋਂ ਕੰਚਨ ਹੋਣਾ ਹੈ ਤੇ ਸੰਗਤ ਪਾਰਸ ਦੀ ਕਰਨੀ ਪਏਗੀ, ਜੇ ਆਮ ਲੱਕੜ ਤੋਂ ਚੰਦਨ ਬਣਨਾ ਹੈ ਤੇ ਸੰਗਤ ਚੰਦਨ ਦੀ ਕਰਨੀ ਪਏਗੀ। ਗੁਰੂ ਵਰਗਾ ਪਾਰਸ ਕੋਈ ਨਹੀਂ ਤੇ ਗੁਰੂ ਵਰਗਾ ਚੰਦਨ ਕੋਈ ਨਹੀਂ। ਬਸ ਲੋੜ ਹੈ ਸੰਗਤ ਕਰਨ ਦੀ। ਜੇ ਅਸੀਂ ਵੀ ਉਹਦੀ ਸੰਗਤ ਵਿੱਚ ਆ ਜਾਵਾਂਗੇ, ਗੁਰੂ ਦੀ ਸ਼ਰਨ ਵਿੱਚ ਆ ਕੇ ਗੁਰੂ ਦੇ ਆਸ਼ੇ ਅਨੁਸਾਰ, ਗੁਰੂ ਕੀ ਸਿੱਖਿਆ ਅਨੁਸਾਰ ਆਪਣਾ ਜੀਵਨ ਜਿਉਣ ਲੱਗ ਪਵਾਂਗੇ ਤੇ ਸਾਡੇ ਵਿੱਚੋਂ ਵੀ ਗੁਰੂ ਵਾਲੇ ਗੁਣ ਨਜ਼ਰ ਆਉਣ ਲੱਗ ਪੈਣਗੇ, ਭਾਵ ਅਸੀਂ ਵੀ ਉਹੋ ਜਿਹੇ ਹੋ ਜਾਵਾਂਗੇ। ਸੋ ਸ਼ਬਦ ਆਪ ਜੀ ਸਰਵਣ ਕਰੋ। ਨਾਲ ਨਾਲ ਮੈਂ ਬੜੇ ਦਿਨਾਂ ਤੋਂ ਬੇਨਤੀ ਕਰ ਰਿਹਾ, ਇਹ ਵੀ ਸ਼ਬਦ ਤੁਸੀਂ ਬਹੁਤ ਘੱਟ ਹੋ ਸਕਦਾ ਨਾ ਹੀ ਸੁਣਿਆ ਹੋਵੇ ਪਹਿਲਾਂ, ਔਰ ਜਿਹੜਾ ਇਸ ਤੋਂ ਪਹਿਲਾਂ ਪੜ੍ਹਿਆ, ਮੇਰੀ ਕੋਸ਼ਿਸ਼ ਹਰ ਵੇਲੇ ਸਤਿਗੁਰ ਦੀ ਕਿਰਪਾ ਨਾਲ ਸਾਰਾ ਕੁਝ ਸਹਿਜ ਪਾਠ ਕਰਦੇ ਹਾਂ, ਸ਼ਬਦ ਸਾਹਮਣੇ ਆ ਜਾਂਦੇ ਨੇ, ਲਿਖ ਲਈਦਾ, ਉਹਨਾਂ ਨੂੰ ਬਾਅਦ ਵਿੱਚ ਟਿਊਨ ਵਿੱਚ ਲਿਆਉਣਾ ਪੈਂਦਾ, ਬੰਦਿਸ਼ ਬਣਾਉਣੀ ਪੈਂਦੀ ਹੈ ਸਾਰਾ ਕੁਝ, ਤਾਂ ਕਿ ਸ਼ਬਦਾਂ ਦੇ ਅਨੁਕੂਲ ਜਿਹੋ ਜਿਹੇ ਸ਼ਬਦ ਨੇ ਉਹਨਾਂ ਨੂੰ ਉਹੋ ਜਿਹੀ ਬੰਦਿਸ਼ ਮਿਲ ਜਾਏ। ਉਸ ਕਰਕੇ ਸਤਿਗੁਰੂ ਜੀ ਵੱਲੋਂ ਬਖਸ਼ੀ ਹੋਈ ਸੋਝੀ ਅਨੁਸਾਰ ਉਹ ਬੰਦਿਸ਼ ਤਿਆਰ ਕਰੀਦੀ ਹੈ ਤੇ ਇਸ ਤਰ੍ਹਾਂ ਇਹ ਸ਼ਬਦ ਨਵੇਂ ਤਿਆਰ ਹੁੰਦੇ ਨੇ। ਉਹਨਾਂ ਵਿੱਚੋਂ ਇਹ ਸ਼ਬਦ ਹੈ, ਰਾਮ ਪਾਰਸ ਚੰਦਨ ਹਮ ਕਾਸਟ ਲੋਸਟ। ਕਾਸਟ ਦਾ ਅਰਥ ਹੈ ਲੱਕੜ, ਲੋਸਟ ਦਾ ਅਰਥ ਹੈ ਲੋਹਾ। ਅਸੀਂ ਮਾਮੂਲੀ ਲੱਕੜੀ ਹਾਂ, ਮਾਮੂਲੀ ਲੱਕੜ ਹਾਂ, ਲੋਹੇ ਹਾਂ। ਗੁਰੂ ਪਾਰਸ ਹੈ, ਚੰਦਨ ਹੈ। ਜੇ ਸੰਗਤ ਹੋ ਗਈ, ਮਾਮੂਲੀ ਲੱਕੜ ਵੀ ਚੰਦਨ ਬਣ ਜਾਏਗੀ, ਸੰਗਤ ਹੋ ਜਾਏਗੀ ਤੇ ਲੋਹਾ ਸੋਨਾ ਬਣ ਜਾਏਗਾ।
ਇੱਕ ਗੱਲ ਹੋਰ ਗੁਰੂ ਸਾਹਿਬ ਨੇ ਕੀਤੀ, ਮੈਂ ਉਹ ਵੀ ਇੱਥੇ ਜ਼ਿਕਰ ਕਰਦੇ ਹਾਂ। ਹਰ ਇੱਕ ਲੱਕੜ ਚੰਦਨ ਬਣ ਜਾਂਦੀ ਹੈ, ਪਰ ਇੱਕ ਨਹੀਂ, ਉਹ ਆਪ ਨੂੰ ਪਤਾ ਹੈ, ਉਹਦਾ ਵੀ ਜ਼ਿਕਰ ਗੁਰਬਾਣੀ 'ਚ ਹੈ। ਹਰ ਇੱਕ ਲੱਕੜ ਚੰਦਨ ਦਾ ਸੁਭਾਅ ਕਬੂਲ ਲੈਂਦੀ ਹੈ, ਚੰਦਨ ਦੇ ਗੁਣ ਲੈ ਲੈਂਦੀ ਹੈ, ਇੱਕ ਬਾਂਸ ਤੋਂ ਬਿਨਾਂ। ਬਾਂਸ ਨਹੀਂ ਉਹਦੇ ਗੁਣ ਲੈਂਦਾ। ਉਵੇਂ ਹਰ ਇੱਕ ਲੋਹਾ ਸੋਨਾ ਬਣ ਜਾਂਦਾ, ਪਰ ਇੱਕ ਲੋਹਾ ਨਹੀਂ। ਕਿਹੜਾ ਲੋਹਾ? ਜਿਹੜਾ ਇੱਕ ਵਾਰ ਅੱਗ ਚੋਂ ਸੜ ਕੇ ਜੰਗਾਲਿਆ ਜਾਵੇ, ਸੜ ਜਾਵੇ, ਮਨੂਰ ਹੋਇਆ ਹੋਇਆ, ਮਨੂਰ ਹੋਇਆ ਹੋਇਆ ਲੋਹਾ ਪਾਪ ਦੀ ਸੰਗਤ ਨਾਲ ਸੋਨਾ ਨਹੀਂ ਬਣਦਾ। ਬਾਂਸ ਵੀ ਚੰਦਨ ਦੀ ਸੰਗਤ ਕਰਕੇ ਸੁਗੰਧੀ ਨਹੀਂ ਲੈਂਦਾ। ਪਰ ਗੁਰੂ ਕੀ ਐਸਾ ਪਾਰਸ ਹੈ, ਕਹਿੰਦੇ ਗੁਰੂ ਵਿੱਚ ਪਾਰਸ ਤੋਂ ਵੱਡੇ ਗੁਣ ਨੇ। ਭਇਆ ਮਨੂਰ ਕੰਚਨ ਫਿਰ ਹੋਵੈ ਜੇ ਗੁਰ ਮਿਲੈ ਤਨੇਹਾ। ਜੇ ਪੂਰਾ ਗੁਰੂ ਮਿਲ ਜਾਵੇ, ਆਮ ਪਾਰਸ ਤਾਂ ਸੜੇ ਹੋਏ ਲੋਹੇ ਨੂੰ, ਜੰਗਾਲੇ ਲੋਹੇ ਨੂੰ ਸੋਨਾ ਨਹੀਂ ਕਰਦਾ, ਪਰ ਗੁਰੂ ਐਸਾ ਪਾਰਸ ਹੈ, ਉਹ ਮਨੂਰ ਹੋਏ ਹੋਏ ਲੋਹੇ ਨੂੰ ਵੀ ਕੰਚਨ ਕਰ ਦਿੰਦਾ। ਇਹ ਗੁਰੂ ਦੀ ਵਡਿਆਈ ਹੈ, ਪੂਰੇ ਗੁਰੂ ਦੀ। ਆਓ ਸਰਵਣ ਕਰੀਏ। ਰਾਮ ਪਾਰਸ ਚੰਦਨ ਹਮ ਕਾਸਟ ਲੋਸਟ, ਰਾਮ ਪਾਰਸ ਚੰਦਨ ਹਮ ਕਾਸਟ ਲੋਸਟ, ਰਾਮ ਪਾਰਸ ਚੰਦਨ ਹਮ ਕਾਸਟ ਲੋਸਟ, ਰਾਮ ਪਾਰਸ ਚੰਦਨ ਹਮ ਕਾਸਟ ਲੋਸਟ। ਹਰ ਸੰਗ ਹਰਿ ਸਤ ਸੰਗ ਭਏ, ਹਰ ਕੰਚਨ ਚੰਦਨ ਕੀਨੇ। ਹਰ ਹਰ ਹਰਿ ਸਤ ਸੰਗ ਭਏ, ਕੰਚਨ ਚੰਦਨ ਕੀਨੇ। ਰਾਮ ਪਾਰਸ ਚੰਦਨ ਹਮ ਕਾਸਟ ਲੋਸਟ, ਰਾਮ ਪਾਰਸ ਚੰਦਨ ਹਮ ਕਾਸਟ ਲੋਸਟ। ਉਰ ਧਾਰ ਵਿਚਾਰ ਮੁਰਾਰ ਰਮੋ ਰੰਗ, ਮਨ ਮੋਹਨ ਨਾਮ ਜਪੀਨੇ, ਮਨ ਮੋਹਨ
ਨਾਮ ਜਪੀਨੇ।
ਮਨ ਮੋਹਨ ਨਾਮ ਜਪੀਨੇ।
ਮਨ ਮੋਹਨ ਨਾਮ ਜਪੀਨੇ।
ਉਰ ਧਾਰ ਵਿਚਾਰ ਮੁਰਾਰ ਰਮੋ ਰੰਗ, ਮਨ ਮੋਹਨ ਨਾਮ ਜਪੀਨੇ।
ਮਨ ਮੋਹਨ ਨਾਮ ਜਪੀਨੇ।
ਮਨ ਮੋਹਨ ਨਾਮ ਜਪੀਨੇ।
ਮਨ ਮੋਹਨ ਨਾਮ ਜਪੀਨੇ।
ਆਦ੍ਰਿਸ਼ਟ ਅਗੋਚਰ ਅਪਰੰਪਰ ਸੁਆਮੀ, ਗੁਰ ਪੂਰੈ ਪ੍ਰਗਟ ਕਰ ਦੀਨੇ।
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 ਗੁਰ ਪੂਰੈ ਪ੍ਰਗਟ ਕਰ ਦੀਨੇ। ਗੁਰ ਪੂਰੈ ਪ੍ਰਗਟ ਕਰ ਦੀਨੇ। ਰਾਮ ਪਾਰਸ ਚੰਦਨ ਹਮ ਕਾਸ ਲੋਸ। ਰਾਮ ਪਾਰਸ ਚੰਦਨ ਹਮ ਕਾਸ
ਲੋਸ।
ਹਰ ਸੰਗ ਹਰਿ ਸਤ ਸੰਗ ਭਏ, ਮਿਲ ਕੰਚਨ ਚੰਦਨ ਕੀਨੇ। ਹਰ ਸੰਗ ਹਰਿ ਸਤ ਸੰਗ ਭਏ, ਮਿਲ ਕੰਚਨ ਚੰਦਨ ਕੀਨੇ। ਰਾਮ ਪਾਰਸ ਚੰਦਨ ਹਮ ਕਾਸ ਲੋਸ। ਰਾਮ ਪਾਰਸ ਚੰਦਨ ਹਮ ਕਾਸ ਲੋਸ। ਨਵ ਛੇ ਖਟ ਬੋਲੇ ਮੁਖ ਆਗਰ, ਮੇਰਾ ਹਰ ਪ੍ਰਭ ਏਵ ਨ ਪਤੀਨੇ।
ਮੇਰਾ ਹਰ ਪ੍ਰਭ ਏਵ ਨ ਪਤੀਨੇ।
ਨਵ ਛੇ ਖਟ ਬੋਲੇ ਮੁਖ ਆਗਰ, ਮੇਰਾ ਹਰ ਪ੍ਰਭ ਏਵ ਨ ਪਤੀਨੇ।
ਮੇਰਾ ਹਰ ਪ੍ਰਭ ਏਵ ਨ ਪਤੀਨੇ।
ਜਨ ਨਾਨਕ ਹਰ ਹਿਰਦੈ ਸਦ ਧਿਆਵੋ, ਇਉ ਹਰ ਪ੍ਰਭ ਮੇਰਾ ਪੀਨੇ।
ਇਉ ਹਰ ਪ੍ਰਭ ਮੇਰਾ ਪੀਨੇ।
ਜਨ ਨਾਨਕ ਹਰ ਹਿਰਦੈ ਸਦ ਧਿਆਵੋ, ਹਰ ਹਿਰਦੈ ਸਦ ਧਿਆਵੋ, ਹਰ ਹਿਰਦੈ ਸਦ ਧਿਆਵੋ।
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 ਜਪ ਮਨ ਸਤਨਾਮ, ਜਪ ਮਨ ਸਤਨਾਮ, ਸਦਾ ਸਤਨਾਮ, ਸਦਾ
ਸਤਨਾਮ।
ਹਲਤ ਪਲਤ ਮੁਖ ਊਜਲ ਹੋਈ ਹੈ। ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਹਰ ਹਿਰਦੈ ਸਦ ਧਿਆਵੋ, ਹਰ ਹਿਰਦੈ ਸਦ ਧਿਆਵੋ।
ਹਰ ਹਿਰਦੈ ਸਦ ਧਿਆਵੋ, ਹਰ ਹਿਰਦੈ ਸਦ ਧਿਆਵੋ।
ਊਠਤ ਬੈਠਤ ਹਰ ਹਰ ਗਾਈਐ, ਊਠਤ ਬੈਠਤ ਹਰ ਹਰ ਧਿਆਈਐ, ਮਾਰਗ ਚਲਤ ਹਰੇ ਹਰ ਗਾਈਐ। ਮਾਰਗ ਚਲਤ ਹਰੇ ਹਰ ਗਾਈਐ। ਮਾਰਗ ਚਲਤ ਹਰੇ ਹਰ ਗਾਈਐ। ਹਰ ਹਿਰਦੈ ਸਦ ਧਿਆਵੋ, ਹਰ ਹਿਰਦੈ ਸਦ ਧਿਆਵੋ।
ਹਰ ਹਿਰਦੈ ਸਦ ਧਿਆਵੋ, ਹਰ ਹਿਰਦੈ ਸਦ ਧਿਆਵੋ।
ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਉਦਮ ਕਰੇ ਫਲ ਕੇ ਪਰਵਾਜੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੈ। ਹਰ ਹਿਰਦੈ ਸਦ ਧਿਆਵੋ, ਹਰ ਹਿਰਦੈ ਸਦ ਧਿਆਵੋ।
ਹਰ ਹਿਰਦੈ ਸਦ ਧਿਆਵੋ, ਹਰ ਹਿਰਦੈ ਸਦ ਧਿਆਵੋ।
ਜਨ ਨਾਨਕ ਹਰ ਹਿਰਦੈ ਸਦ ਧਿਆਵੋ, ਜਨ ਨਾਨਕ ਹਿਰਦੈ ਸਦ ਧਿਆਵੋ। ਜਨ ਨਾਨਕ ਹਰ ਹਿਰਦੈ ਸਦ ਧਿਆਵੋ।
ਜਨ ਨਾਨਕ ਹਰ ਹਿਰਦੈ ਸਦ ਧਿਆਵੋ, ਇਉ ਹਰ ਪ੍ਰਭ ਮੇਰਾ ਪੀਨੇ।
ਹਰ ਪ੍ਰਭ ਮੇਰਾ ਪੀਨੇ।
ਇਉ ਹਰ ਪ੍ਰਭ ਮੇਰਾ ਪੀਨੇ।
ਇਉ ਹਰ ਪ੍ਰਭ ਮੇਰਾ ਪੀਨੇ।
ਇਉ ਹਰ ਪ੍ਰਭ ਮੇਰਾ ਪੀਨੇ, ਇਉ ਹਰ ਪ੍ਰਭ ਮੇਰਾ ਪੀਨੇ। ਰਾਮ ਪਾਰਸ ਚੰਦਨ ਹਮ ਕਾਸਟ ਲੋਚ, ਰਾਮ ਪਾਰਸ ਚੰਦਨ ਹਮ ਕਾਸਟ ਲੋਚ। ਹਰ ਸੰਗ ਹਰਿ ਸਤ ਸੰਗ ਭਏ, ਹਰ ਕੰਚਨ ਚੰਦਨ ਕੀਨੇ। ਹਰ ਸੰਗ ਹਰਿ ਸਤ ਸੰਗ ਭਏ, ਹਰ ਕੰਚਨ ਚੰਦਨ ਕੀਨੇ। ਰਾਮ ਪਾਰਸ ਚੰਦਨ ਹਮ ਕਾਸਟ ਲੋਚ, ਰਾਮ ਪਾਰਸ ਚੰਦਨ ਹਮ ਕਾਸਟ ਲੋਚ, ਰਾਮ ਪਾਰਸ ਚੰਦਨ ਹਮ ਕਾਸਟ ਲੋਚ, ਰਾਮ ਪਾਰਸ ਚੰਦਨ ਹਮ ਕਾਸਟ ਲੋਚ। ਸਾਧ ਸੰਗਤ ਜੀ, ਬੇਨਤੀ ਹੈ, ਜਿਹੜਾ ਸ਼ਬਦ ਆਪਾਂ ਹੁਣ ਪੜ੍ਹਨਾ ਹੈ ਨਾ, ਸ਼ਬਦ ਹੈ ਸੁਖੈਨ, ਪਰ ਇਹ ਵੀ ਘੱਟ ਗਾਏ ਗਏ ਸ਼ਬਦਾਂ ਵਿੱਚੋਂ ਹੈ। ਮੈਂ ਬੇਨਤੀ ਕਰਾਂਗਾ, ਪਿਛਲੇ ਮਹੀਨੇ ਅਸੀਂ ਤਕਰੀਬਨ ਦੋ